ਬਹੁਤ ਹੀ ਸਤਿਕਾਰਯੋਗ ਡੀਸੀ ਸਾਹਿਬ ਦੇ ਸਾਹਮਣੇ ਅਸੀਂ ਬੇਨਤੀ ਕਰਨ ਆਏ ਸੀਗੇ ਕਿ ਮੇਲਾ ਮਾਘੀ ਦੀ ਜੋ ਟਿਕਟ ਮਹਿੰਗੀ ਕੀਤੀ ਜਾ ਰਹੀ ਆ, ਉਸ ਨਾਲ ਗਰੀਬ ਤੇ ਆਮ ਲੋਕ ਇਸ ਮੇਲੇ ਤੋਂ ਦੂਰ ਹੋ ਰਹੇ ਆ। ਅੱਜ ਤੋਂ 5-7 ਸਾਲ ਪਹਿਲਾਂ ਇਸ ਮੇਲੇ ਦੀ ਐਂਟਰੀ ਦੀ ਕੋਈ ਫੀਸ ਨਹੀਂ ਸੀ ਹੁੰਦੀ, ਬੱਚੇ ਬੜੇ ਆਰਾਮ ਨਾਲ ਜਾ ਕੇ ਇਸ ਮੇਲੇ ਨੂੰ ਵੇਖ ਲੈਂਦੇ ਸੀ। ਪਰ ਇਹ ਹੁਣ 5-7 ਸਾਲਾਂ ਤੋਂ ਇੱਕ ਨਵਾਂ ਹੀ ਟ੍ਰੈਂਡ ਸ਼ੁਰੂ ਹੋ ਗਿਆ ਹੈ ਕਿ ਬਾਹਰਲੀ ਟਿਕਟ ਹੀ 20 ਰੁਪਏ ਕਰ ਦਿੱਤੀ ਗਈ ਹੈ ਤੇ ਅੰਦਰ 50 ਤੋਂ 200 ਰੁਪਈਆ ਇੱਕ ਝੂਲੇ ਦੀ ਰੇਟ ਲਿਆ ਜਾ ਰਿਹਾ। ਸੋ ਸਾਰੀਆਂ ਸ਼ਹਿਰ ਦੀਆਂ ਸੰਸਥਾਵਾਂ ਜੋ ਸਮਾਜਿਕ ਤੌਰ ਤੇ ਮੁੱਦੇ ਚੱਕਦੀਆਂ, ਉਹ ਡੀਸੀ ਸਾਹਿਬ ਨੂੰ ਬੇਨਤੀ ਕਰਨ ਆਏ ਸੀ, ਉਹ ਮਿਲੇ ਨਹੀਂ। ਐਸਡੀਐਮ ਮੈਡਮ ਨੂੰ ਰਿਟਨ ਤੌਰ ਤੇ ਅਸੀਂ ਮੈਮੋਰੈਂਡਮ ਦਿੱਤਾ ਹੈ ਕਿ ਇਸ ਸੰਬੰਧੀ ਤੁਸੀਂ ਯੋਗ ਕਦਮ ਚੁੱਕੋ, ਬਾਹਰਲੀ ਟਿਕਟ ਜਿਹੜੀ ਆ ਉਹ ਮਾਫ ਕੀਤੀ ਜਾਵੇ ਤੇ ਅੰਦਰਲੀ ਟਿਕਟ ਘੱਟ ਕੀਤੀ ਜਾਵੇ, ਤਾਂ ਕਿ ਆਮ ਲੋਕ ਜਿਹੜੇ ਆ, ਗਰੀਬ ਲੋਕ ਆ, ਮਜ਼ਦੂਰ ਲੋਕ ਆ, ਬੱਚੇ ਆ, ਉਹ ਇਸ ਮੇਲੇ ਦਾ ਆਨੰਦ ਲੈ ਸਕਣ ਤੇ ਮੇਲਾ ਮਾਘੀ ਦੀ ਚੜ੍ਹਤ ਉਸੇ ਤਰ੍ਹਾਂ ਬਣੀ ਰਹਿ ਸਕੇ। ਇਸ ਸੰਬੰਧੀ ਅਸੀਂ ਕੁਝ ਸਮੇਂ ਵਿੱਚ ਹੀ ਐਮਐਲਏ ਸਾਹਿਬ ਨੂੰ ਵੀ ਮਿਲ ਕੇ ਬੇਨਤੀ ਕਰਾਂਗੇ ਤੇ ਫੇਰ ਸਮਾਂ ਕੱਢ ਕੇ ਅਸੀਂ ਡੀਸੀ ਸਾਹਿਬ ਨੂੰ ਵੀ ਫੇਰ ਬੇਨਤੀ ਕਰਾਂਗੇ ਤੇ ਮੇਲੇ ਵਾਲੀ ਥਾਂ ਤੇ ਅਸੀਂ ਵਿਰੋਧ ਪ੍ਰਦਰਸ਼ਨ ਵੀ ਕਰਨ ਦਾ ਫੈਸਲਾ ਕੀਤਾ ਹੈ ਕਿ ਜੇਕਰ ਇਹ ਲੋਕਾਂ ਦੀ ਮੰਗ ਨੂੰ ਪ੍ਰਵਾਨ ਨਾ ਕੀਤਾ ਗਿਆ ਤੇ ਸ਼ਹਿਰ ਦੇ ਲੋਕ ਮੇਲੇ ਵਾਲੀ ਥਾਂ ਤੇ ਵਿਰੋਧ ਪ੍ਰਦਰਸ਼ਨ ਵੀ ਕਰਨਗੇ ਕਿ ਇਹ ਪੈਸੇ ਦੀ ਜਿਹੜੀ ਲੋਕਾਂ ਦੀ ਲੁੱਟ ਹੋ ਰਹੀ ਆ, ਇਹ ਬੰਦ ਕੀਤੀ ਜਾਵੇ। ਧੰਨਵਾਦ। ਉਹਨਾਂ ਦੀ ਤਾਂ ਮਜਬੂਰੀ ਆ, ਪਰ ਅਸੀਂ ਚਾਹੁੰਦੇ ਹਾਂ ਕਿ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀ ਕੋਈ ਮਜਬੂਰੀ ਨਹੀਂ। ਜੇ 50 ਲੱਖ 'ਚ ਮੇਲਾ ਹੋ ਜਾਊਗਾ ਤਾਂ ਵੀ ਕੋਈ ਨਹੀਂ ਤੇ ਜੇ ਕਰੋੜ 'ਚ ਮੇਲਾ ਹੋ ਜਾਊਗਾ ਤਾਂ ਵੀ ਕੋਈ ਨਹੀਂ। ਸਰਕਾਰਾਂ ਨੂੰ ਇਸ 50, 20, 50 ਲੱਖ ਨਾਲ ਕੋਈ ਫਰਕ ਨਹੀਂ ਪੈਂਦਾ, ਪਰ ਆਮ ਲੋਕਾਂ ਦੀ ਜੇਬ ਤੇ ਬਹੁਤ ਮੇਲਾ ਭਾਰੀ ਪੈਣ ਲੱਗ ਪਿਆ। ਸੋ ਅਸੀਂ ਦੋਨੋਂ ਹੱਥ ਜੋੜ ਕੇ ਡੀਸੀ ਸਾਹਿਬ ਨੂੰ, ਐਮਐਲਏ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਆਪ ਨਿੱਜੀ ਦਖਲ ਕਰ ਦੇ ਕੇ ਇਸ ਮੇਲੇ ਦੀ ਰੇਟ ਨੂੰ ਘਟਾਇਆ ਜਾਵੇ, ਐਂਟਰੀ ਫੀਸ ਬੰਦ ਕੀਤੀ ਜਾਵੇ।
ਜੇਕਰ ਐਂਟਰੀ ਫੀਸ ਨਹੀਂ ਘਟਦੀ ਤਾਂ ਫਿਰ ਤੁਹਾਡਾ ਕੀ?
ਫਿਰ ਅਸੀਂ ਸਾਰੀਆਂ ਸੰਸਥਾਵਾਂ ਮਿਲ ਕੇ ਕੋਈ ਸਾਂਝਾ ਫੈਸਲਾ ਕਰਾਂਗੇ ਤੇ ਵਿਰੋਧ ਪ੍ਰਦਰਸ਼ਨ ਕਰਾਂਗੇ।
ਕਪੂਰ ਦੀ ਕੰਪਨੀ ਤੋਂ ਮਾਘੀ ਦੇ ਮੇਲੇ ਦੀ ਡੇਟਾਂ ਸੇਮ ਹੀ ਹੁੰਦੀ ਹੈ ਭਾਜੀ, ਉਹੀ ਮਾਘੀ ਦੇ ਮੇਲੇ ਦਾ ਟੈਂਡਰ ਹੋਇਆ ਜੀ।
ਤੇ ਕਿੰਨੇ ਤੋਂ ਬੋਲੀ ਸ਼ੁਰੂ ਹੋਈ ਸੀ ਤੇ ਕਿੰਨੀ ਤੁਸੀਂ
1:10 ਤੋਂ ਬੋਲੀ ਹੋਈ ਸੀ ਸਰ ਸ਼ੁਰੂ।
ਤੇ ਤੁਸੀਂ ਕਿੰਨੀ ਬੋਲੀ ਲਾਈ ਹੈ?
1:31 ਹੈ, ਇੱਕ ਥੋੜੀ ਜਿਹੀ ਕਨਫਿਊਜ਼ਨ ਹੈ 1:31 ਤੇ 1:21 ਦੀ, ਉਹ ਕਲੀਅਰ ਹੋ ਜੂਗੀ। 1:21 ਭਰੀ ਸੀਗੀ, ਉਹ ਕਹ ਰਹੇ 31 ਹੈ, ਉਹਦੀ ਕਨਫਿਊਜ਼ਨ ਥੋੜੀ ਜਿਹੀ ਕਲੀਅਰ ਹੋ ਜੂਗੀ। ਫਾਰਮ ਦੇ ਦਿੱਤੇ, ਸਾਰਾ ਕੁਝ ਲਿਖਿਆ ਹੋਇਆ ਉਹ 'ਚ।
ਇਸ ਵਾਰ ਕੀ ਨਵਾਂ ਲੈ ਕੇ ਆ ਰਹੇ ਹੋ?
ਇਸ ਵਾਰ ਕੁਛ ਨਾ ਕੋਈ ਨਵਾਂ ਜ਼ਰੂਰ ਲੈ ਕੇ ਆਵਾਂਗੇ, ਜਿੱਦਾਂ ਮੁਕਤਸਰ ਵਾਸੀਆਂ ਨੂੰ ਪਿਛਲੀ ਵਾਰੀ ਹੋਰ ਨਵੀਆਂ ਚੀਜ਼ਾਂ ਦਿੱਤੀਆਂ ਸੀ, ਇਸ ਵਾਰ ਹੋਰ ਵੀ ਇਸ ਤੋਂ ਨਵੀਆਂ ਚੀਜ਼ਾਂ ਆਉਣਗੀਆਂ।
ਮੇਲਾ ਕਦੋਂ ਸ਼ੁਰੂ ਹੋਣਾ ਤੇ ਕਦੋਂ ਤੱਕ ਚੱਲੂਗਾ?
1 ਤਰੀਕ ਤੋਂ ਸਟਾਰਟ ਹੋਊਗਾ ਸਰ, 28 ਤਰੀਕ ਤੱਕ, 28 ਫਰਵਰੀ ਤੱਕ, 1 ਜਨਵਰੀ ਤੋਂ 28 ਫਰਵਰੀ ਤੱਕ।
ਹਾਂਜੀ, ਅੱਜ ਮਾਘੀ ਮੇਲੇ ਦੇ ਵਿੱਚ ਲੱਗਣ ਵਾਲੇ ਮਨੋਰੰਜਨ ਮੇਲੇ ਦੇ ਠੇਕੇ ਤੇ ਦੇਣ ਸੰਬੰਧੀ ਅੱਜ ਬੋਲੀ ਹੋਈ ਸੀ। ਉਸ ਦੇ ਵਿੱਚ ਕੁੱਲ 8 ਯਾਨੀ ਕਿ ਜਿਹੜੇ ਲਿਫਾਫਾ ਬੰਦ ਟੈਂਡਰ ਪ੍ਰਾਪਤ ਹੋਏ ਸੀ। 1 ਕਰੋੜ 10 ਲੱਖ ਰੁਪਇਆ ਰਿਜ਼ਰਵ ਪ੍ਰਾਈਸ ਤੋਂ ਸ਼ੁਰੂ ਹੋਈ ਸੀ ਬੋਲੀ ਤੇ ਸਭ ਤੋਂ ਵੱਧ 1 ਕਰੋੜ 31 ਲੱਖ ਸਾਡੇ ਕੋਲ ਜਿਹੜੀ ਸੀ ਰਕਮ ਦਾ ਟੈਂਡਰ ਪ੍ਰਾਪਤ ਹੋਇਆ ਸੀ, ਉਹਨਾਂ ਦੀ ਫੇਵਰ ਦੇ ਵਿੱਚ ਗਿਆ ਹੈ।
ਉਹਦਾ ਨਾਂ ਕੀ ਟੈਂਡਰ ਕਰਦਾ ਜੀ ਹੋਇਆ ਜੀ, ਉਹਦੇ ਨਾਂ ਤੇ ਹੋਇਆ?
ਵਰਿੰਦਰ ਕਪੂਰ।
ਮੈਮ, ਕਦੋਂ ਲੈ ਕੇ ਕਦੋਂ ਤੱਕ ਦਾ ਟੈਂਡਰ ਹੈਗਾ, ਕਿੰਨੀ ਦੇਰ ਦਾ ਮੇਲਾ ਇਹ ਲੱਗਣਾ?
ਇਹ ਮੇਲਾ 1/1/26 ਤੋਂ ਲੈ ਕੇ 28/2/26 ਤੱਕ ਚੱਲੇਗਾ।
ਠੀਕ ਹੈ ਮੈਮ, thank you.
ਠੀਕ ਹੈ।